ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਨੂੰ ਲੈ ਕੇ ਕਈ ਵਾਰ ਗੱਡੀ ਦਾ ਜ਼ਿਕਰ ਕੀਤਾ ਗਿਆ ਕਿ ਇੱਕ ਬਲੈਰੋ ਗੱਡੀ ਵੀ ਹੈ ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸਐਚਓ ਉਸੇ ਥਾਣੇ ਦੀ ਜਿੱਥੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਔਰ ਭਾਈ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਫੰਨੀ ਮਚਾ ਦਿੱਤੀ ਸੀ ਕਹਿੰਦੇ ਬਲੈਰੋ ਗੱਡੀ ਵਿੱਚ ਆ ਰਹੀ ਹੈ ਔਰ ਦੂਜੇ ਪਾਸੇ ਵਿੱਚ ਬਹੁਤ ਵੱਡਾ ਰੌਲਾ ਪਾ ਦਿੱਤਾ ਸਾਡੇ ਪੱਤਰਕਾਰਾਂ ਨੇ ਔਰ ਬਹੁਤ ਸਾਰੇ ਗਬਾਹ ਵੀ ਬਣੇ ਸੀ ਮੈਂ ਤੁਹਾਡੇ ਨਾਲ ਅਕਸਰ ਗੱਲਾਂ ਸਾਂਝੀਆਂ ਕੀਤੀਆਂ ਕਿ ਰਾਜਵੀਰ ਜਵੰਦਾ ਦੇ ਇਸ ਮਾਮਲੇ ਦੇ ਵਿੱਚ ਬਹੁਤ ਲੋਕਾਂ ਨੇ ਇਹ ਗੱਲ ਕਹੀ ਸੀ ਕਹਿੰਦੇ ਜੀ ਸਾਡੇ ਸਾਹਮਣੇ ਪਸ਼ੂਆਂ ਦੇ ਵਿੱਚ ਰਾਜਵੀਰ ਜਵੰਦਾ ਵਜੇ ਨਹੀਂ ਪਰ ਨਹੀਂ ਕਿਉਂਕਿ ਪਹਿਲੇ ਦਿਨ ਤੋਂ ਪੰਜਾਬ ਦੇ ਲੋਕਾਂ ਨੇ ਇਸ ਖਬਰ ਦੇ ਉੱਤੇ ਸੱਚ ਕਿਸੇ ਨੇ ਨਹੀਂ ਮੰਨਿਆ ਅਸ਼ੰਕਾ ਪੈਦਾ ਹੋ ਗਈ ਕਹਿੰਦੇ ਜੀ ਜਿਹੜੀ ਬਲਾਰੋ ਗੱਡੀ ਸੀ ਵਜੀ ਜ਼ਰੂਰ ਕਹਿੰਦੇ ਗਈ ਕਿੱਥੇ ਹੈ ਪਰ ਅੱਜ ਪੁਰਸਵੇਖ ਹੁਨਾਸੇ ਤੁਹਾਡੇ ਸਾਹਮਣੇ ਦਿਖਾਵਾਂਗੇ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਜਿਹਨੂੰ ਲੱਗੇ ਪੰਜਾਬ ਭਰ ਦੇ ਲੋਕਾਂ ਨੇ ਬਹੁਤ ਸਾਰਾ ਯਤਨ ਕੀਤਾ ਪੱਤਰਕਾਰਾਂ ਨੂੰ ਵੀ ਕਿਹਾ ਕਿ ਇਹਦਾ ਸੱਚ ਸਾਹਮਣੇ ਲਿਆਉਣਾ ਚਾਹੀਦਾ ਪਰ ਅਸੀਂ ਵੀ ਸਾਡੇ ਚੈਨਲ ਤੇ ਤੁਹਾਡੇ ਨਾਲ ਹਰ ਖਬਰ ਸਾਂਝੀ ਕੀਤੀ ਪਰ ਮੈਂ ਜਿਹੜੀ ਜਿਹੜੀ ਗੱਲ ਕਹਿੰਦਾ ਗਿਆ ਬਿਲਕੁਲ ਤੀਰ ਬੰਬੂ ਨਿਸ਼ਾਨੇ ਤੇ ਲੱਗਦੀ ਗਈ ਕਿ ਬਣਾ ਰਹੇ ਗੱਡੀ ਦਾ ਜ਼ਿਕਰ ਵਾਰ-ਵਾਰ ਹੋ ਰਿਹਾ ਅੱਜ ਬਹੁਤ ਸਾਰੀਆਂ ਖਬਰਾਂ ਝੂਠੀਆਂ ਪੈਣਗੀਆਂ ਕਿ ਭਾਈ ਰਾਜਵੀਰ ਜਵੰਧਾ ਦੇ ਦੋਸਤਾਂ ਨੂੰ ਲੈ ਕੇ ਰਾਜਵੀਰ ਜਵੰਧਾ ਦੇ ਨਾਲ ਜਿਹੜੇ ਦੋਸਤ ਸੀ ਬਹੁਤ ਸਾਰੇ ਉਹਨਾਂ ਨੂੰ ਲੈ ਕੇ ਵੀ ਸਵਾਲ ਉੱਠੇ ਬਹੁਤ ਸਾਰੇ ਉਹਨਾਂ ਦੇ ਕੈਮਰੇ ਨੂੰ ਲੈ ਕੇ ਸਵਾਲ ਉੱਠੇ ਕਹਿੰਦੇ ਜੀ ਉਹਨਾਂ ਦੇ ਹੈਲਮਟ ਪਾਏ ਹੋਏ ਸੀ ਪਰ ਪੁਲਿਸ ਕਿਵੇਂ ਖੁਲਾਸੇ ਕਰਦੀ ਹੈ ਉਸੇ ਥਾਣੇ ਦੀ ਜਿੱਥੇ ਰਾਜਵੀਰ ਜਵੰਧਾ ਦਾ ਐਕਸੀਡੈਂਟ ਹੁੰਦਾ ਹੈ ਤੇ ਐਸ ਐਚਓ ਖੁਦ ਆਪਣੀ ਜਵਾਨੀ ਦੱਸਣਗੇ ਤੇ ਸਾਡੇ ਪੰਜਾਬ ਦੇ ਕਹੂਨਾਰ ਪੱਤਰਕਾਰ ਜਿਹੜੇ ਉਹਨਾਂ ਦੇ ਕੋਲ ਪਹੁੰਚ ਕੇ ਪੂਰੀ ਅਪਡੇਟ ਤੁਹਾਡੇ ਸਾਹਮਣੇ ਧਰਨਗੇ ਔਰ ਮੈਂ ਇਸ ਖਬਰ ਦੇ ਨਾਲ ਇੱਕ ਹੋਰ ਖਬਰ ਤੁਹਾਨੂੰ ਸੁਣਾਉਣ ਜਾ ਰਿਹਾ ਜਿਹੜੀ ਕਿ ਬਹੁਤ ਵੱਡੀ ਖਬਰ ਰਾਜਵੀਰ ਜਵੰਦਾ ਦਾ ਇੱਕ ਬਾਹਰ ਵੱਡਾ ਪਰਦਾ ਉੱਠਣ ਜਾ ਰਿਹਾ ਇਸ ਕੇਸ ਦੇ ਉੱਤੇ ਸੁਣੋ ਰਾਜਵੀਰ ਜਵੰਦਾ ਮਾਮਲੇ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਜਿਸ ਦੇ ਵਿੱਚ ਕਈ ਸਾਰੇ ਸਵਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪੜੇ ਹੋਣਗੇ ਉਹਨਾਂ ਸਵਾਲਾਂ ਦੇ ਵਿੱਚ ਮੇਨ ਕੁਝ ਸ਼ੱਕ ਜਤਾਏ ਜਾ ਰਹੇ ਸੀ ਇਹ ਆਖਰਕਾਰ ਇਹ ਮਾਮਲਾ ਜਿੱਡਾ ਵੱਡਾ ਬਣ ਗਿਆ ਜਾਂ ਇੱਕ ਸ਼ਖਸ ਦੀ ਜਾਨ ਚਲੀ ਗਈ ਜੋ ਜਾਂ ਉਸ ਹਾਲਾਤ ਨਾਲ ਨਹੀਂ ਸੀ ਜਾਣੀ ਚਾਹੀਦੀ ਕੁਝ ਸਵਾਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਮੈਂ ਤੁਹਾਨੂੰ ਇੱਕ ਇੱਕ ਕਰਕੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ ਕੁਝ ਨੌਜਵਾਨਾਂ ਵੱਲੋਂ ਆਪਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਏ ਗਏ ਕਿ ਬਾਈਕ ਰਾਈਡਰ ਹਮੇਸ਼ਾ ਗੋਪਰੋ ਲੈ ਕੇ ਚੱਲਦੇ ਆ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵੀਡੀਓ ਕਿਉਂ ਨਹੀਂ ਬਣੀ ਪਹਿਲਾ ਸਵਾਲ ਸੀ ਦੂਜਾ ਸਵਾਲ ਕਿ ਨਾਲ ਤੇ ਰਾਈਡਰ ਸੀ ਜਿਹੜੇ ਉਹ ਕਿੱਥੇ ਗਏ ਅੱਗੇ ਕਿਉਂ ਨਹੀਂ ਆਏ ਇਹ ਵੀ ਇੱਕ ਸਵਾਲ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ ਔਰ ਐਕਸੀਡੈਂਟ ਹੋਣ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ ਇਹ ਵੀ ਸਵਾਲ ਹੈ ਇਹ ਹੈ ਕਿ ਇੰਨੀਆਂ ਸੇਫਟੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਏਡੀ ਵੱਡੀ ਇੰਜਰੀ ਕਿਉਂ ਆ ਗਈ ਔਰ ਨਾਲ ਹੀ 50 60 ਦੀ ਸਪੀਡ ਤੇ ਹੈਲਮਟ ਦਾ ਟੁੱਟ ਜਾਣਾ ਕੀ ਸੰਭਵ ਸੀ ਜਿਹੜਾ ਕਿ 3 ਲੱਖ ਦਾ ਦੱਸਿਆ ਜਾ ਰਿਹਾ ਸੀ ਔਰ ਨਾਲ ਇੱਕ ਵੱਡਾ ਜ਼ਿਕਰ ਇਹ ਚੱਲਦਾ ਸੀ ਕਿ ਇੱਕ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਟੱਕਰ ਹੋਈ ਦੱਸਿਆ ਇਹ ਜਾ ਰਿਹਾ ਸੀ ਕਿ ਪਹਿਲਾਂ ਦੋ ਅਵਾਰਾ ਪਸ਼ੂ ਲੜਦੇ ਹੋਏ ਆਏ ਬਲੈਰੋ ਗੱਡੀ ਆ ਰਹੀ ਸੀ ਉਸਨੇ ਬੇਕ ਮਾਰੀ ਔਰ ਪਿੱਛੋਂ ਰਾਜਵੀਰ ਜਵੰਦਾ ਦੀ ਬਾਈਕ ਟਕਰਾ ਗਈ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਪਿੰਜੌਰ ਦੇ ਥਾਣਾ ਦੇ ਵਿੱਚ ਪਹੁੰਚੇ ਹਾਂ ਪੁਲਿਸ ਥਾਣੇ ਪਹੁੰਚੇ ਹਾਂ ਔਰ ਸਾਰੇ ਜਵਾਬ ਲੈਣ ਦੇ ਲਈ ਮੇਰੇ ਨਾਲ ਇਥੋਂ ਦੇ ਥਾਣਾ ਮੁਖੀ ਐਸ ਐਚ ਓ ਬੱচ্ছু ਸਿੰਘ ਹੈ ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡੇ ਕੋਲੇ ਮੁੱਢਲੀ ਜਾਣਕਾਰੀ ਕੀ ਪਹੁੰਚੀ ਸੀ ਰਾਜਵੀਰ ਜਵੰਦਾ ਵਾਲੇ ਮਾਮਲੇ 'ਚ देखिए सत्ताईस सितंबर को दिन के दो बजे हमारे पास अपने सरकारी हॉस्पिटल सेक्टर छह से रुका प्राप्त हुआ था राजवी जवंदा नाम के व्यक्ति हैं जिनकी एक्सीडेंट में चोट लगी है और अब यहाँ एडमिट है लेकिन उसके बाद हमारे पास फिर एक पारस हॉस्पिटल का भी आ गया था उन्होंने भी यही बात बताई थी और ये भी बता दिया था कि ये इनको हायर अथॉरिटी ਪੋਰਟਿਸ ਮੌਲਿਕ ਲਈ ਰੈਫਰ ਕਰ ਦਿਆ ਯਾਨੀ ਸੁਣ ਲਿਆ ਪੰਜਾਬ ਵਾਲੇ ਬਹੁਤ ਸਾਰੇ ਸਵਾਲ ਕੀਤੇ ਗਏ ਪਰ ਜਿਹੜੀ ਬਲੈਰੋ ਗੱਡੀ ਦਾ ਬਾਰ-ਬਾਰ ਜ਼ਿਕਰ ਪੂਰੇ ਪੰਜਾਬ ਦੇ ਲੋਕ ਕਰ ਰਹੇ ਸੀ ਹਾਹਾਕਾਰ ਮਚ ਚੁੱਕੀ ਇਸ ਖਬਰ ਦੇ ਨਾਲ ਕਿ ਭਾਈ ਬਲੈਰੋ ਗੱਡੀ ਦਾ ਬਾਰ-ਬਾਰ ਜ਼ਿਕਰ ਤਾਂ ਹੋ ਰਿਹਾ ਪਰ ਉਹ ਗੱਡੀ ਹੈ ਕਿੱਥੇ ਹੈ ਯਾਨੀ ਐਕਸੀਡੈਂਟ ਤਾਂ ਹੋਇਆ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੇਖੀ ਹੈ ਪਰ ਭਾਈ ਹੁਣ ਮਾਮਲਾ ਪਲਟ ਕੇ ਬਲੈਰੋ ਗੱਡੀ ਦੇ ਉੱਤੇ ਜਾ ਚੁੱਕਿਆ ਯਾਨੀ ਬਲੈਰੋ ਗੱਡੀ ਵਿੱਚ ਵੱਜੀ ਐ ਰਾਜਵੀਰ ਜਵੰਦਾ ਦੇ ਵਿੱਚ ਵੱਜੀ ਐ ਜਾਂ ਉਹ ਪਸ਼ੂਆਂ ਦੇ ਵਿੱਚ ਵੱਜੀ ਐ ਮਾਮਲਾ ਇੱਥੇ ਆ ਕੇ ਗੜਬੜ ਹੋ ਗਿਆ ਯਾਨੀ ਉੱਥੋਂ ਦੇ ਪੁਲਿਸ ਮੁਖੀ ਐਸ ਐਚਓ ਨੇ ਕਿਹਾ ਪੰਜੌਰ ਦੇ ਉੱਥੋਂ ਦੇ ਰਹਿਣ ਵਾਲੇ ਥਾਣਾ ਦੇ ਉੱਥੋਂ ਵੀ ਪੁਲਸ ਰਾਹੀਂ ਵੱਡੇ ਪੱਧਰ ਤੇ ਖੁਲਾਸਾ ਹੋ ਗਿਆ ਕਿ ਸਾਨੂੰ ਕੋਈ ਬਲੈਰੋ ਗੱਡੀ ਨਹੀਂ ਮਿਲੀ ਔਰ ਨਾ ਹੀ ਸਾਨੂੰ ਉੱਥੇ ਕੋਈ ਨਿਸ਼ਾਨ ਮਿਲੇ ਨੇ ਕੋਈ ਐਕਸੀਡੈਂਟ ਦੇ ਨਾ ਕੋਈ ਸਾਨੂੰ ਹੈਲਮਟ ਮਿਲਿਆ ਨਾ ਕੋਈ ਵਾਈਕ ਮਿਲੀ ਐ ਨਾ ਯਾਨੀ ਇਹ ਮੌਕੇ ਤੇ ਪਹੁੰਚੇ ਨਹੀਂ ਪਰ ਉਥੋਂ ਸਾਰਿਆਂ ਨੂੰ ਇੱਕਦਮ ਗਾਇਬ ਕਿਵੇਂ ਕੀਤਾ ਗਿਆ ਕਿਹਨੇ ਕਰ ਦਿੱਤਾ ਕੀ ਸਾਜ਼ਿਸ਼ ਹੈ ਕਿ ਉਥੇ ਇੱਕ ਨਿਸ਼ਾਨ ਵੀ ਨਹੀਂ ਪਾਇਆ ਗਿਆ ਇਹ ਕਹਿਣਾ ਪੰਜੌਰ ਦੇ ਐਸਐਚਓ ਦਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦਾ ਕਹਿਣਾ ਇਹ ਸੀ ਕਹਿੰਦੇ ਜੀ ਉਹਦੇ ਦੋਸਤਾਂ ਤੇ ਸ਼ੱਕ ਜਾ ਰਿਹਾ ਪਰ ਹੁਣ ਤਾਂ ਜੀ ਕਹਿੰਦੇ ਬਨੇਰੋ ਗੱਡੀ ਹੈ ਜਿਹੜੀ ਉਸ ਗੱਡੀ ਦੇ ਵਿੱਚ ਮਾਮਲਾ ਬਹੁਤ ਵੱਡਾ ਛੁਪਿਆ ਕਿਉਂਕਿ ਪੰਜਾਬ ਦੇ ਵਿੱਚ ਚਰਚਾ ਇਹ ਵੀ ਚੱਲ ਰਹੀ ਹੈ ਕਹਿੰਦੇ ਜੀ ਸਾਡੇ ਇਹ ਗੱਲ ਹਜਮ ਨਹੀਂ ਹੋ ਰਹੀ ਕਿ ਪਸ਼ੂਆਂ ਦੇ ਨਾਲ ਵੱਜ ਕੇ ਐਕਸੀਡੈਂਟ ਹੋਵੇ ਤੇ ਪਸ਼ੂ ਦਾ ਨਾ ਮਰਨਾ ਔਰ ਦੂਜੇ ਪਾਸੇ ਕੋਈ ਨਿਸ਼ਾਨ ਜਾਂ ਕੋਈ ਪਸ਼ੂ ਦੀ ਲੱਤਾਂਾਂ ਟੁੱਟ ਜਾਣੀ ਕੋਈ ਮੁੱਦਾ ਯਾਨੀ ਉੱਥੇ ਐਕਸੀਡੈਂਟ ਵਾਲਾ ਨਹੀਂ ਸੀਗਾ ਤਾਂ ਹੁਣ ਕੋਈ ਨਿਸ਼ਾਨ ਜਦੋਂ ਨਹੀਂ ਮਿਲੇ ਤਾਂ ਪੰਜਾਬ ਦੇ ਲੋਕਾਂ ਨੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਕਹਿੰਦੇ ਜੀ ਇਹ ਸੋਚੀ ਸਮਝੀ ਸਾਜ਼ਿਸ਼ ਹੈ ਔਰ ਜਿਹੜੀ ਵਲੈਰੋ ਗੱਡੀ ਹੈ ਉਹ ਰਾਜਵੀਰ ਜਵੰਦਾਂ ਦੇ ਵਿੱਚ ਵੱਜੀ ਹੈ ਚਾਹੇ ਅੱਗੋਂ ਵੱਜੀ ਹੈ ਚਾਹੇ ਵੱਜੀ ਆ ਪਿੱਛੋਂ ਇਹ ਪੰਜਾਬ ਦੇ ਲੋਕਾਂ ਦੀ ਥਿਓਰੀ ਬਹੁਤ ਵੱਡੀ ਆ ਕਮੈਂਟਾਂ ਦੇ ਵਿੱਚ ਸਾਡੇ ਜਿੰਨੇ ਵੀ ਭੈਣ ਭਰਾ ਪੰਜਾਬ ਦੇ ਉਹਨਾਂ ਸਾਰਿਆਂ ਨੇ ਇੱਕ ਇੱਕ ਨੇ ਇਹ ਗੱਲ ਕਹੀ ਕਹਿੰਦੇ ਜੀ ਸਾਨੂੰ ਤਾਂ ਸ਼ੱਕ ਇਹ ਪੈ ਰਿਹਾ ਕਿ ਰਾਜਵੀਰ ਜਵੰਦਾ ਦੇ ਨਾਲ ਅਰ ਹੋਣੀ ਨਹੀਂ ਇਹ ਸਾਰਾ ਮਾਮਲਾ ਕਰਵਾਇਆ ਗਿਆ ਪਰ ਭਾਈ ਅਸੀਂ ਵੀ ਆਪਣੇ ਹੱਕ ਦੇ ਤੌਰ ਤੇ ਇਹ ਗੱਲਾਂ ਤੁਹਾਡੇ ਸਾਹਮਣੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਨਾਲ ਮੈਂ ਅਸਰ ਸਾਂਝਿਆ ਕੀਤੀਆਂ ਪਰ ਹੁਣ ਵੇ ਚੜ ਗਿਆ ਜੀ ਕਹਿੰਦੇ ਬਲੇਰੋ ਜਿਹੜੀ ਗੱਡੀ ਐ ਉਹ ਗੱਡੀ ਪੁਲਿਸ ਦਾ ਕਹਿੰਦੀ ਸਾਨੂੰ ਨਹੀਂ ਮਿਲੀ ਪਰ ਕੀ ਪ੍ਰਸ਼ਾਸਨ ਨੂੰ ਕੀ ਸਰਕਾਰ ਨੂੰ ਉਹ ਬਲੇਰੋ ਗੱਡੀ ਦਾ ਜਿਹੜੀ ਦਾ ਬਾਰ ਬਾਰ ਜ਼ਿਕਰ ਹੋ ਰਿਹਾ ਤੇ ਬਲੇਰੋ ਗੱਡੀ ਦਾ ਐਕਸੀਡੈਂਟ ਤਾਂ ਹੋਇਆ ਇਹ ਤਾਂ ਗੱਲ ਸੱਚ ਆ ਪਰ ਕੀ ਉਸ ਗੱਡੀ ਨੂੰ ਭਾਲਣਾ ਸਹੀ ਨਹੀਂ ਹੈ ਕਿ ਇਹ ਕਰਨੂ ਦੇ ਧਾਇਰੇ ਵਿੱਚ ਨਹੀਂ ਆਉਂਦਾ ਜਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਹੱਕ ਨਹੀਂ ਹੈ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੈਸੇ ਸਾਡੇ ਪੰਜਾਬ ਦੇ ਸੀਐਮ ਮਾਨਸ ਬਹੁਤ ਚੰਗੇ ਨੇ ਅਸੀਂ ਕਹਿੰਦੇ ਆ ਕਿ ਦੇਖੋ ਰਾਜਵੀਰ ਜਿਉਂਨਾਂ ਨੂੰ ਉੱਥੇ ਮਿਲ ਕੇ ਵੀ ਆਏ ਨੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਬਹੁਤ ਸਾਰੀ ਪ੍ਰਸੰਸਾ ਵੀ ਕੀਤੀ ਕਿ ਮੁੱਖ ਮੰਤਰੀ ਸਾਹਿਬ ਖੁਦ ਆਪਣੇ ਆਪ ਗਏ ਔਰ ਅਮਰੀਕਾ ਦੇ ਜਿੰਨੇ ਵੀ ਡਾਕਟਰ ਨੇ ਉਹਨਾਂ ਦੇ ਸਾਰਿਆਂ ਦੇ ਟੱਚ ਵਿੱਚ ਭਗਵੰਤ ਮਾਨ ਵੀ ਸੀਗੇ ਕਿ ਰਾਜਵੀਰ ਜਵੰਦਾ ਦੀ ਜਾਨ ਬਚ ਜਾਵੇ ਇਹ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ ਪਰ ਇੱਥੇ ਆ ਕੇ ਹੁਣ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਮੌਜੂਦਾ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਇਹ ਚਾਹੀਦਾ ਵੀ ਭਾਈ ਉੱਥੋਂ ਵੀ ਪ੍ਰਸ਼ਾਸਨ ਨੂੰ ਅਪੀਲ ਕਰ ਦੇਣ ਕਿ ਇਸ ਜਿਹੜੀ ਗੱਡੀ ਦਾ ਜ਼ਿਕਰ ਹੋ ਰਿਹਾ ਉਸ ਗੱਡੀ ਦੇ ਮਾਲਕ ਨੂੰ ਜਾਂ ਉਹਦੇ ਡਰਾਈਵਰ ਨੂੰ ਸਾਹਮਣੇ ਲਿਆਂਦਾ ਜਾਵੇ ਕਿ ਦੇਖੋ ਐਕਸੀਡੈਂਟ ਤਾਂ ਹੋਇਆ ਇਹ ਤਾਂ ਸਾਰੇ ਲੋਕ ਕਹਿੰਦੇ ਨੇ ਪਰ ਉਹ ਬਨਾਇਰੋ ਗੱਡੀ ਕਿ ਭਾਈ ਰਾਜਵੀਰ ਜਵੰਦਾ ਦੇ ਵਿੱਚ ਵੱਜੀ ਜਾਂ ਵਾਕਈ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ ਇਹ ਗੱਲ ਤਾਂ ਦੇਖੋ ਪੰਜਾਬ ਦੇ ਲੋਕਾਂ ਨੇ ਇਨਕਾਰ ਕਰ ਦਿੱਤਾ ਕਿ ਜੇਕਰ ਵਾਕਈ ਪਸ਼ੂਆਂ ਦੇ ਵਿੱਚ ਵੱਜਿਆ ਹੁੰਦਾ ਤਾਂ ਕੋਈ ਨਾ ਕੋਈ ਪੱਕਾ ਮਾਮਲਾ ਸਾਹਮਣੇ ਆਉਣਾ ਸੀ ਜਦ ਦਾ ਪਸ਼ੂ ਮਰਦਾ ਤੇ ਜਹਾਂ ਭਾਈ ਉੱਥੇ ਕੋਈ ਖੂਨ ਖਰਾਬਾ ਹੁੰਦਾ ਪਸ਼ੂ ਦੇ ਵੀ ਸੱਟ ਲੱਗਦੀ ਤੇ ਰਾਜਵੀਰ ਜਵੰਦਾ ਦੇ ਐਨੇ ਲੱਖ ਦਾ ਸ਼ੂਟ ਪਾਉਣ ਦੇ ਬਾਵਜੂਦ ਵੀ ਐਨੀ ਗੰਭੀਰਤਾ ਦੇ ਨਾਲ ਜੰਨੀ ਸੱਟਾਂ ਲੱਗੀਆਂ ਕਿ ਹੱਦੋਂ ਪਰੇ ਜਿਹੜੀ ਕਿ ਲੋਕਾਂ ਨੂੰ ਗੱਲ ਹਾਜ਼ਮ ਨਹੀਂ ਹੋ ਰਹੀ ਹੈਲਮਟ ਤਾਂ ਆਮ ਜਿਹਾ ਪਾਇਆ ਹੋਵੇ ਬੰਦੇ ਦੇ ਸੱਟ ਨਹੀਂ ਲੱਗਦੀ ਫੇਰ ਵੀ ਐਸ ਕਰਕੇ ਸਾਡੇ ਪ੍ਰਸ਼ਾਸਨ ਨੂੰ ਚਾਹੇ ਉਹ ਹਿਮਾਚਲ ਦਾ ਹੈ ਚਾਹੇ ਪੰਜਾਬ ਦੀ ਪੁਲਿਸ ਹੈ ਜੁਆਇੰਟ ਆਪਰੇਸ਼ਨ ਕਰਕੇ ਉਸ ਗੱਡੀ ਤੱਕ ਪਹੁੰਚਣਾ ਚਾਹੀਦਾ ਤਾਂ ਕਿ ਸੱਚ ਪਤਾ ਲੱਗ ਕੇ ਪੂਰੇ ਪੰਜਾਬ ਦੀ ਜਨਤਾ ਦੇ ਸਾਹਮਣੇ ਆਵੇ ਬਾਕੀ ਸਭ ਤੋਂ ਵੱਡੀ ਗੱਲ ਰਾਜਵੀਰ ਜਵੰਦਾ ਦੇ ਪਰਿਵਾਰ ਔਰ ਰਾਜਵੀਰ ਜਵੰਦਾ ਨੂੰ ਇਨਸਾਫਤਾ ਮਿਲਣਾ ਚਾਹੀਦਾ ਤਾਂ ਠੀਕ ਹੈ ਪੰਜਾਬ ਵਾਲਿਓ ਜੁਨੇ ਭੈਣ ਭਰਾ ਨਵੇਂ ਚੈਨਲ ਦੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ